Max twenty-four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੱਜ ਜ਼ਿਲ੍ਹਾ ਤਰਨਤਾਰਨ ਜ਼ਿਲ੍ਹਾ ਡਿਪਟੀ ਕਮਿਸ਼ਨਰ ਕੰਪਲੈਕਸ ਗੇਟ ਅੱਗੇ ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਨਛੱਤਰ ਸਿੰਘ ਦੀ ਅਗਵਾਈ ਹੇਠ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ, ਜਿਸ ਵਿੱਚ ਨਛੱਤਰ ਸਿੰਘ ਨੇ ਦੱਸਿਆ ਕਿ ਬਾਸਮਤੀ ਦਾ ਘੱਟੋ ਘੱਟ ਸਮਰਥਨ ਮੁੱਲ ਉੱਥੇ ਖਰੀਦਣ ਦਾ ਕੋਈ ਪ੍ਰਬੰਧ ਨਹੀਂ ਹੈ। ਬਾਸਮਤੀਆਂ ਦਾ ਇੱਕ ਹਜ਼ਾਰ ਇੱਕ ਸੌ ਇੱਕੀ ਅਤੇ ਇੱਕ ਹਜ਼ਾਰ ਅੱਠ ਸੌ ਪਚਾਸੀ ਆਦਿ ਕਿਸਮਾਂ ਛੇ ਹਜ਼ਾਰ ਰੁਪਏ ਪ੍ਰਤੀ ਅਤੇ ਇੱਕ ਹਜ਼ਾਰ ਪੰਜ ਸੌ ਨੌਂ ਅਤੇ ਇੱਕ ਹਜ਼ਾਰ ਛੇ ਸੌ ਬਾਨਵੇਂ ਅਧਿਕ ਦਾ ਪੰਜ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਘੱਟੋ ਘੱਟ ਸਮਰਥਨ ਮੁੱਲ ਸਮਰਥਨ ਕਰਕੇ ਖਰੀਦ ਦਾ ਪ੍ਰਬੰਧ ਕਰੇ ਸਰਕਾਰ। ਪੰਜਾਬ ਵਿੱਚ ਆ ਰਹੀਆਂ ਸੀਜ਼ਨ ਦੀਆਂ ਫਸਲਾਂ ਦੀ ਬਿਜਾਈ ਲਈ ਯੂਰੀਆ ਡੀਏਪੀ ਦੀ ਅਹਿਮ ਲੋੜ ਹੈ। ਕਿੱਲਤ ਡੀਏਪੀ ਦੀ ਖਾਦ ਦੀ ਅਨੁਮਾਨ ਪੰਜ ਪੰਜ ਲੱਖ ਮੀਟ੍ਰਿਕ ਟਰੱਕ ਟਨ ਦੀ ਲੋੜ ਹੈ। ਗੰਨੇ ਦਾ ਭਾਅ ਸਾਢੇ ਚਾਰ ਸੌ ਰੁਪਏ ਪ੍ਰਤੀ ਕੁਇੰਟਲ ਕੀਤਾ ਜਾਵੇ। ਹੋਰ ਕੀ ਹਨ ਕਿਸਾਨਾਂ ਦੀਆਂ ਮੰਗਾਂ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਿਸਾਨੀ ਦੀਆਂ ਬਹੁਤ ਮੰਗਾਂ ਜਿਹੜੀਆਂ ਅ, ਮੁੱਖ ਮੰਤਰੀ ਪੰਜਾਬ ਨੇ ਕਈ ਵਾਰੀ ਜਿਹੜੇ ਡੈਪੂਟੇਸ਼ਨ ਉਹਨਾਂ 'ਚ ਮੰ- ਮੰਨੀਆਂ ਹੋਈਆਂ, ਪਰ ਕੋਈ ਵੀ ਮੰਗ ਲਾਗੂ ਨਹੀਂ ਕੀਤੀ ਗਈ। ਪਰ ਅੱਜ ਇਹਨਾਂ ਦਿਨਾਂ 'ਚ ਅਸੀਂ ਕੁਝ ਵਿਸ਼ੇਸ਼ ਮੰਗਾਂ ਜਿਹੜੀਆਂ ਸਾਡੇ ਕਿਸਾਨਾਂ ਸਾਹਮਣੇ ਬਿਲਕੁਲ ਅੱਜ ਖੜੀਆਂ ਨੇ, ਉਹਨਾਂ ਵਿੱਚ ਸਭ ਤੋਂ ਪਹਿਲੀ ਸਾਡੀ ਮੰਗ ਬਾਸਮਤੀ ਨਾਲ ਸੰਬੰਧਿਤ ਹੈ ਕਿ ਕਿਉਂਕਿ ਬਾਸਮਤੀ ਹੇਠ ਜਿਹੜਾ ਰਕਬਾ ਬਹੁਤ ਵਧਿਆ ਹੋਇਆ ਹੈ ਤੇ ਬਾਸਮਤੀ ਜਿਹੜੀ ਐਰਕੀ ਆ, ਲਗਭਗ ਜਿੰਨਾ ਝੋਨਾ ਲੱਗਦਾ ਉਨੀ ਫਸਲ ਉਹਦੀ ਲੱਗੀ ਹੋਈ ਹੈ। ਇੱਕ ਬਾਸਮਤੀ ਜਿਹੜੀ ਜੁਲਾਈ 'ਚ ਲੱਗਦੀ ਹੈ, ਉਦੋਂ ਬਾਰਿਸ਼ ਹੋ ਰਹੀ ਹੁੰਦੀ ਹੈ ਤੇ ਬਾਸਮਤੀ ਤੇ ਪਾਣੀ ਦੀ ਵੀ ਘੱਟ ਖਪਤ ਹੁੰਦੀ ਹੈ ਤੇ ਇਹਦੀ ਜਿਹੜੀ ਪਰਾਲੀ ਆ ਉਹ ਵੀ ਆਸਾਨੀ ਨਾਲ ਸਾਂਭੀ ਜਾ ਸਕਦੀ ਹੈ। ਅਸੀਂ ਪੰਜਾਬ ਸਰਕਾਰ ਕੋਲ ਮੰਗ ਕਰ ਰਹੇ ਹਾਂ ਕਿ ਜਿਹੜੀ ਗਿਆਰਾਂ ਪੱਚੀ ਕਿਸਮ ਆ ਉਹਦੇ ਤੇ ਛੇ ਹਜ਼ਾਰ ਤੇ ਜਿਹੜੀਆਂ ਬਾਕੀ ਕਿਸਮਾਂ ਆ ਉਹਨਾਂ ਤੇ ਪੰਜ ਹਜ਼ਾਰ ਘੱਟੋ ਘੱਟ ਜਿਹੜੀ ਉੱਤੇ ਐਮਐਸਪੀ ਜਾਰੀ ਕੀਤੀ ਜਾਣੀ ਚਾਹੀਦੀ ਹੈ। ਇਹਦੇ ਨਾਲ ਹੀ ਵਾਹਗਾ ਬਾਰਡਰ ਤੇ ਹੁਸੈਨੀ ਵਾਲਾ ਜਿਹੜਾ ਬਾਰਡਰ ਆ, ਉਹ ਫਸਲਾਂ ਦੇ ਵਪਾਰ ਵਾਸਤੇ ਸੜਕੀ ਰਸਤਾ ਖੋਲ੍ਹਿਆ ਜਾਣਾ ਚਾਹੀਦਾ ਹੈ, ਤਾਂ ਕਿ ਜਿਹੜੇ ਆ ਲੰਬਾ ਰੂਟ ਪੈਂਦਾ ਵਪਾਰ ਵਾਸਤੇ ਮੁੰਦਰਾ ਪੋਰਟ ਤੋਂ, ਉਹਦੀ ਬਜਾਏ ਜੇ ਇੱਥੇ ਖੋਲ੍ਹਿਆ ਜਾਵੇ ਤੇ ਇਹ ਆਸਾਨ ਹੈ। ਇਸੇ ਤਰ੍ਹਾਂ ਗੋਦਾਮਾਂ ਤੇ ਸ਼ੈਲਰਾਂ ਵਿੱਚ ਜਿਹੜੀ ਲਿਫਟਿੰਗ ਦਾ ਮਸਲਾ ਹੈ, ਉਹ ਵੀ ਅਸੀਂ ਸਰਕਾਰ ਦੇ ਸਾਹਮਣੇ ਲਿਆਉਣਾ ਚਾਹੁੰਦੇ ਹਾਂ ਕਿ ਉੱਥੇ ਤੁਰੰਤ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ ਤਾਂ ਕਿ ਸਰਕਾਰਾਂ ਨੂੰ ਆਉਣ ਵਾਲੇ ਦਿਨਾਂ 'ਚ ਕੋਈ ਜਿਹੜੀ ਖੱਜਲ ਖੁਆਰੀ ਨਾ ਹੋਵੇ। ਇਹਨਾਂ ਦਿਨਾਂ 'ਚ ਡੀਏਪੀ ਦੀ ਬਹੁਤ ਘਾਟ ਹੈ ਔਰ ਕਿਉਂਕਿ ਸੁਸਾਇਟੀਆਂ ਅੰਦਰ ਡੀਏਪੀ ਨਹੀਂ ਆ ਰਹੀ, ਔਰ ਅਸੀਂ ਮੰਗ ਕਰ ਰਹੇ ਹਾਂ ਕਿ ਸਰਕਾਰ ਇਹ 'ਚ ਦਖਲ ਦੇ ਕੇ ਡੀਏਪੀ ਜਿਹੜੀ ਆ ਉਹ ਸੁਸਾਇਟੀਆਂ ਵਿੱਚ ਮੁਹੱਈਆ ਕਰਾਵੇ, ਤਾਂ ਕਿ ਇੱਕ ਤਾਂ ਉਹ ਲੋਕਾਂ ਨੂੰ ਠੀਕ ਡੀਏਪੀ ਮਿਲ ਸਕੇ ਤੇ ਇੱਕ ਜਿਹੜੇ ਵਪਾਰੀ ਹੈ ਉਹ ਜਿਹੜਾ ਨਾਲ ਨੈਨੋ ਪੈਕ ਵੇਚਦੇ ਆ, ਉਹ ਤੋਂ ਕਿਸਾਨਾਂ ਦੀ ਲੁੱਟ ਤੋਂ ਬਚਿਆ ਜਾ ਸਕੇ। ਸੋ ਇਸ ਕਰਕੇ ਅੱਜ ਅਸੀਂ ਅ, ਇੱਥੇ ਜਿਹੜਾ ਵਿਸ਼ੇਸ਼ ਰੂਪ 'ਚ ਡਿਪਟੀ ਕਮਿਸ਼ਨਰ ਬਾਹਰ ਦਫ਼ਤਰ ਅਸੀਂ ਧਰਨਾ ਦੇ ਰਹੇ, ਇਸ ਤੋਂ ਬਾਅਦ ਅਸੀਂ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਵੀ ਜੇਕਰ ਗੱਲ ਅਸੀਂ ਇੱਥੇ ਇਹ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਜਿਹੜਾ ਵਾ ਬਿਲਕੁਲ ਝੂਠ ਬੋਲ ਕੇ ਸੱਤਾ 'ਚ ਆਈ ਹੈ ਔਰ ਸਰਕਾਰ ਜਿਹੜਾ ਅਮਨ ਕਾਨੂੰਨ ਆ, ਜਿਹੜਾ ਪ੍ਰਸ਼ਾਸਨਿਕ ਮਸਲੇ ਆ, ਉਹਨਾਂ ਤੇ ਬਿਲਕੁਲ ਫੇਲ ਹੋਈ ਹੈ। ਸਰਕਾਰ ਦਾ ਅਫਸਰਸ਼ਾਹੀ ਤੇ ਕੋਈ ਕਾਬੂ ਨਹੀਂ ਗਾ। ਸਰਕਾਰ ਦੇ ਆਪਣੇ ਮੰਤਰੀ, ਐਮਐਲਏ ਇੱਕ ਦੂਜੇ ਦੇ ਵਿਰੁੱਧ ਬੋਲ ਰਹੇ ਆ। ਇਸ ਕਰਕੇ ਪੰਜਾਬ ਸਰਕਾਰ ਬਿਲਕੁਲ ਹੀ ਹਰ ਫਰੰਟ ਤੇ ਫੇਲ ਹੋਈ।
ਕਿੰਨਾ ਤੱਕ ਧਰਨਾ ਧਰਨਾ ਜਿਹੜਾ ਜਾਰੀ ਰਹੇਗਾ?
ਇਹ ਸਾਡਾ ਅੱਜ ਧਰਨਾ ਅਸੀਂ ਦੋ ਵਜੇ ਤੱਕ ਧਰਨਾ ਦੇਣਾ ਹੈ। ਉਸ ਤੋਂ ਬਾਅਦ ਅਸੀਂ ਅ, ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਅੱਜ ਧਰਨਾ ਸਮਾਪਤ ਕਰ ਦਿਆਂਗੇ। ਜੇਕਰ ਸਰਕਾਰ ਨੇ ਜਲਦੀ ਸਾਡੀ ਮੰਗ ਤੇ ਮੰਗਾਂ ਤੇ ਨਿਪਟਾਰਾ ਨਾ ਕੀਤਾ ਤੇ ਆਉਣ ਵਾਲੇ ਸਮੇਂ ਅਸੀਂ ਇਹਨਾਂ ਤਿੱਖਾ ਸੰਘਰਸ਼ ਕਰਾਂਗੇ।